ਦੀ ਕੋਲ ਨਹੀਂ ਛੋਟ ਮੱਲੀ ਬਰਨਿੰਦਰ ਸਿੰਘ ਸ਼ਾਨੋ ਵਸਣਸ਼ੇ ਕੇ ਮੇਰਾ ਨਾਮ ਚਿਤਵੀਸ਼ੇ ਕੇ ਮੇਰਾ ਲੜਕਾ ਹੈ ਉਹ ਗਣੇਸ਼ ਗਣੇਸ਼ ਬਿਲਡਰ ਮਾਲੀ ਵਾਲਿਆਂ ਦੀ ਮਸ਼ੀਨ ਚਲਾਉਂਦਾ ਹੈ ਬਾਬੇ ਘੁੰਮਣਾਲੇ ਦੇ ਲਾਗੇ ਬਿਰਕ ਪਿੰਡਿਆ ਉੱਥੇ ਮਸ਼ੀਨ ਚਲਾਉਂਦਾ ਹੈ ਸਾਲੋ ਛੇ ਦੇ 7 ਵਜੇ ਆਪਣੇ ਘਰੋਂ ਰੋਟੀ ਪਾਣੀ ਖਾ ਕੇ ਰੋਟੀ ਆਪਣੇ ਨਾਲ ਲੈ ਕੇ ਤੇ ਉੱਥੇ ਮਸ਼ੀਨ ਚ ਚਲ ਗਿਆ ਉਹਦੇ ਛੇਰ ਦਾ ਫੋਨ ਆਇਆ ਕਿ ਤੂੰ ਆਇਆ ਨਹੀਂ ਕਹਿੰਦਾ ਮੈਂ ਘਰੋਂ ਨਿਕਲਿਆ ਇਹ ਤਾਂ ਠੀਕ ਆ ਨਾ ਸਰ ਜੀ 8 ਦੇ ਉੱਤੇ ਪਹੁੰਚਿਆ ਉਹ ਮਰ ਉਹਨਾਂ ਤੋਂ ਬਾਅਦ ਦੱਸਿਆ ਕਿ ਇਹ ਅਹੀਂ ਜਿਹੜਾ ਪੁਛਿਆ ਸਾਨੂੰ ਨਾ ਫੋਨ ਕੀਤਾ ਵੀ ਸ਼ਰਬੀਰ ਘਰ ਆ ਗਿਆ ਇੱਕੇ ਆਇਆ ਚਲ ਗਿਆ ਇੱਥੋਂ ਤੇ ਅਹੀਂ ਆਖਿਆ ਜੀ ਕਿ ਆਜੇ ਪਤਾ ਕਰੋ ਤੇ ਕਹਿੰਦੇ ਕਿ ਛਣੇ ਨਾ ਹਲ ਪਰੋਂ ਚਾਬੀ ਦੇ ਕੇ ਸੁਬੀ ਕਹਿੰਦਾ ਕਿ ਸਾਫ ਸफाई ਕਰ ਗ੍ਰੀਸ ਕਰ ਤੇ ਮੇਕਨੀਕੀ ਉਹਨਾਂ ਤੇ ਉਹਦੀ ਸਰਵਜ ਹੋਣੀ ਆ ਤੇ ਮੈਨੂੰ ਫੋਨ ਕਰ ਦਿਨਾ ਫਿਰ ਚੱਲਾ ਚੰਮਲ ਕਰਾ ਲਾਂਗੇ ਉਹ ਮੁੜ ਕੇ ਜੀ ਜਿਹਨਾਂ ਨੇ ਮੈਨੂੰ ਪੁੱਛਿਆ ਸੀ ਸਾਡਾ ਮੁਲਾਕਾਤ ਕਿਹਾ ਹਾਂ ਜੀ 11 ਵਜੇ ਇੱਕ ਟੈਪਰ ਵਾਲਾ ਡਰਾਈਵਰ ਆ ਉਹਨੇ ਜਾਰਾਂ ਨੂੰ ਕਹਿੰਦਾ ਕਹਿੰਦਾ ਮੈਂ ਮਿਟਾ ਲਿਆ ਬਾਜ਼ਾਰ ਤੇ ਹਾਂਜੀ ਫਿਰ ਅਹੀਂ ਜਦੋਂ 8:96 ਫਿਰ ਪਤਾ ਲੱਗਾ ਤੇ ਅਸੀਂ ਫਿਰ ਉਧਰ ਗਏ ਹਾਂ ਮਿਲ ਗਏ 5:00 ਵਜੇ ਇੱਥੋਂ ਰਿਸ਼ਤੇਦਾਰਾਂ ਸਾਰਿਆਂ ਨੂੰ ਫੋਨ ਕੀਤਾ ਤੇ ਰਿਸ਼ਤੇਦਾਰਾਂ ਕਹਿੰਨ ਉਹਨੇ ਆਖਿਆ ਵੀ ਸਾਡੇ ਕੋ ਆਇਆ ਜਿਵੇਂ ਸਾਡੇ ਰਿਸ਼ਤੇਦਾਰ ਲੱਗਦੇ ਦੂਜੇ ਨੰਬਰ ਤੇ ਉਹਦਾ ਫੋਨ ਉਹ ਬੰਦ ਹੋ ਗਿਆ ਚਾਨੂੰ ਚੀ ਨੇ ਜਦੋਂ ਗਿਆ ਉਤੋਂ ਬਾਅਦ ਸਾਡੀ ਕੋਈ ਗੱਲ ਨਹੀਂ ਹੋਈ ਜਿਹੜਾ ਫੋਨ ਬੰਦ ਹੋ ਗਿਆ ਸਾਨੂੰ ਹੋਰ ਸ਼ੱਕ ਪੈ ਗਿਆ ਕਿ ਉਹ ਫੋਨ ਬੰਦ ਹੋ ਗਿਆ ਕਿਉਂ ਨਹੀਂ ਉਹ ਕਿੱਥੇ ਚਲ ਗਿਆ ਫਿਰ ਆਪਾਂ ਉੱਥੇ ਗਏ ਆ ਫੈਸਟ ਟੈਂਪ 6 ਵਜੇ ਤੇ ਉਹਨਾਂ ਨੂੰ ਪੁੱਛਿਆ ਤੇ ਉਹਨਾਂ ਸਾਨੂੰ ਇਹ ਗੱਲ ਕਹੀ ਕਿ ਆਹ ਗੱਡੀ ਛੇਰੇ ਆਏ ਉਹਨਾਂ ਤਾਂ ਕਹੀ ਆਇਆ ਹੀ ਤੇ ਉਹ ਚਲ ਗਿਆ ਤੇ ਦੇਖੋ ਜੀ ਉਹ ਘਰੋਂ ਰੋਟੀ ਲੈ ਕੇ ਗਿਆ ਮਸ਼ੀਨ ਚ ਚਲਾਉਣ ਗਿਆ ਕੰਮ ਕਰਨ ਗਿਆ ਉੱਥੇ ਉਹਨੇ ਕੰਮ ਕਰਨਾ ਉਹਨੇ ਘਰ ਵਾਪਸ ਕੀ ਕਰਨਾ ਆ ਸ਼ਾਰਾ ਉਹ ਨਾ ਮੁਕਮ ਚਾਈ ਖੇੜੇ ਆਲੇ ਟਾਰੇ ਗਾਲ ਪੰਗੀ ਸਾਰੀ ਗੱਲ ਦਾ ਉਹਨਾਂ ਨੂੰ ਪਤਾ ਹੈ ਜਿਹੜਾ ਜਿਹਨੇ ਮਸ਼ੀਨ ਚਲਾਉਂਦਾ ਹੈ ਉਹਨਾਂ ਦੀ ਗੱਲ ਹੈ ਛੇੜਣਾ ਤੇ ਚਾਰ ਵਾਲੀ ਗੱਲ ਹੋਈ ਜਾਂਦੀ ਹੈ ਜਿਹੜਾ ਅੱਜ ਜਦੋਂ ਐਸਟੀਓ ਨੇ ਉਹਨਾਂ ਨੂੰ ਛੱਡਿਆ ਤੇ ਪਰਾਲੇ ਡਰਾਈਵਰਾਂ ਨੂੰ ਕਿ ਉਹਨਾਂ ਕਿਹਾ ਕਿ ਜਦੋਂ ਸਾਨੂੰ ਜੱਡ ਬੰਦ ਲਾਸ਼ ਗੱਡੀ ਆ ਤੁਂ ਅਹੀਂ ਛਾੜੇ ਬੰਦੇ ਗਏ ਆਲੇ ਰਿਸ਼ਤੇਦਾਰ ਗਏ ਤੇ ਉਹ ਉਹਨਾਂ ਨੂੰ ਨਾਲ ਲਿਆ ਪਹਿਲੋਂ ਮਸ਼ੀਨ ਦੇ ਲਾਗੇ ਲਾਗੇ ਦੇਖਿਆ ਮੇਰੇ ਨਾਲ ਲੈ ਕੇ ਜਦੋਂ ਉਹ ਉਹਨਾਂ ਨੂੰ ਪੁੱਛਿਆ ਕਿ ਕਿੱਦਾਂ ਹੋ ਗਿਆ ਅੱਜ ਤੁਹਾਡੇ ਨਾਲ ਕਿੱਥੇ ਗਏ ਤੇ ਉਹ ਫੇਰ ਆਜੋ ਨਾਲ ਬੈਠ ਕੇ ਉਹ ਸਾਡੇ ਰਿਸ਼ਤੇਦਾਰਾਂ ਨੂੰ ਕਹਿਆ ਉਹਨਾ ਕਿ ਅਸੀਂ ਸਾਡੇ ਨਾਲ ਮਤਲਬ ਇੱਧਰ ਨੂੰ ਹੀ ਗਏ ਹਾਂ। ਤੇ ਮੰਗੋ ਵਾਲੀ ਨੂੰ ਗਏ ਹਾਂ, ਅਹੀਂ ਲਾਇਰ ਨੂੰ ਗਏ ਹਾਂ। ਇੱਥੇ ਬੰਦੇ ਅੱਗੇ ਵੀ ਮਰੇ ਹੀ ਤੇ ਉਹ ਹੌਲੀ-ਹੌਲੀ ਉਸ ਟਿਕਾਣੇ ਦੇ ਪਹੁੰਚ ਗਿਆ ਜਿੱਥੇ ਉਹਦੀ লাশ ਸੀ। ਪਤਾ ਨਹੀਂ ਕਿ ਇਦਰਾ ਮਾਰਿਆ ਉਹਨਾਂ ਮੋਟਰਸਾਈਕਲ 'ਤੇ ਲਾਗੇ ਖੜਾ ਰਿਆ। ਚਾਬੀ ਜੇ ਉਹ ਜਿਹੜੂ ਉੱਥੇ ਮਾਰ ਕੇ ਉਹਦੀ ਧੂੜੇ লাশ ਤੇ ਨਾਲ ਥੱਲੇ ਕਰਕੇ ਖੜਿਆ ਜਿਹਾ। ਖੜੀਆਂ ਜਿਹਾ। ਤੇ ਲੱਗੇ ਨਾ ਤੇ ਚਾਬੀ ਇਹਦੇ ਹੱਥ ਦੇ ਲਾਗੇ ਮੋਟਰਸਾਈਕਲ ਬੁੱਟ ਦੀ ਰੱਖੀ। ਦੇ ਮ ਬੈਜਲਾ ਉਹਦਾ ਲੈ ਗਿਆ ਬੜੀ ਜੇ ਕੁਝ ਪੈਸੇ ਨਾ ਕੱਢ ਲੈ ਕੁਝ ਨਾ ਰਹਿ ਗਿਆ ਮਨਲਾ ਫੋਰਸ ਪ੍ਰਸ਼ਾਸਨ ਅੱਗੇ ਆਦੀ ਬੇਨਤੀ ਆ ਤੇ ਸਾਡਾ ਲੜਕਾ ਇਹ ਉਹਨੇ ਸਾਰੇ ਜਿੰਨੇ ਆ ਮੈਂ ਬੁੱਢਾ ਬੰਦਾ ਮੇਰਾ ਪੁੱਤਰਾ ਛੋਟਾ ਜਆ ਪੁਤਰੀ ਛੋਟੀਆਂ ਇੱਕ ਲੜਕਾ ਮੇਰਾ ਪਹਿਲੋ ਏਦਾਂ ਐਕਸੀਡੈਂਟ ਨਾ ਪੂਰਾ ਗਏ ਤੇ ਸਾਡਾ ਤੇ ਕੋਈ ਸਾਨੂੰ ਰੋਟੀ ਖਵਾਉਣ ਵਾਲਾ ਨਹੀਂ ਰਿਹਾ ਹਾਂਜੀ ਉਹ ਸਾਨੂੰ ਕਮਾਈ ਕਰਦਾ ਸੀ ਤੇ ਰੋਟੀ ਮਿਲ ਖੋਦਾ ਸੀ ਤੇ ਸਾਨੂੰ ਮਤਲਬ ਇਨਸਾਫ ਮਿਲਣਾ ਚਾਹੀਦਾ ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾਉਣੀ ਚਾਹੀਦੀ ਆ ਬਾਅਦ ਸਾਡੀ ਕੋਟ ਮਾਟ ਮਾਰ ਕੇ ਚਲ ਗਈ ਆ ਮੈਂ ਕੋਟਮਨ ਮੀਆਂ ਕਰਾਉਣਾ ਚਾਹੁੰਦਾ ਮੈਂ ਇਸ ਕਰਕੇ ਕੋਟਮਨ ਕਰਾਇਆ ਵੀ ਐਫ ਆਈ ਆਰ ਕਰਦੀ ਹਣੀ ਪਰਚਾ ਨਹੀਂ ਹੋਣਾ ਨਾਲ ਦੀ ਇਸੇ ਕਰਕੇ ਕੋਟਮਨ ਕਰਾ ਕੇ ਉਹਨਾਂ ਦੇ ਮਤਲਬ ਜੁਨੀ ਨਹੀਂ ਕਰ ਰਹੀ ਹੁਣ ਜੇ ਜੇ ਅਸੀਂ ਬਾਜ ਤੋਂ ਬਾਜ ਉਹਨਾਂ ਨੂੰ ਸ਼ਰਮ ਆ ਲੇ ਜਾਈ ਜੀ ਜਾਨੋ ਪੰਜਾਬ ਸ਼ਿਕਾਰੋਂ ਲੋ ਕੋਈ ਨਾ ਕੋਈ ਜੋ ਹੁਣ ਦੇ ਸਕਦੀ ਆ ਸਾਡੇ ਬੱਚੇ ਛੋਟੇ ਛੋਟੇ ਉਹਨਾਂ ਨੂੰ ਜੁਨੀ ਚਾਹੀਦੀ ਹਾਂਜੀ